ਲੰਬੇ ਸਮੇਂ ਤੋਂ ਸਰਕਾਰਾਂ ਵੱਲੋਂ ਹਰਿਆਣਾ ਦੇ ਸਿੱਖਾਂ ਨੂੰ ਨਜ਼ਰਅੰਦਾਜ਼ ਕਰਨ ਨੂੰ ਲੈ ਕੇ ਹੁਣ ਹਰਿਆਣਾ ਦੇ ਸਿੱਖ ਇੱਕ ਮੰਚ ਤੇ ਇਕੱਠੇ ਹੋਣ ਜਾ ਰਹੇ ਨੇ, ਜਿਸ ਦੇ ਚਲਦੇ 8 ਸਤੰਬਰ ਨੂੰ ਕਰਨਾਲ ਦੇ ਵਿੱਚ ਇੱਕ ਵੱਡਾ ਇਕੱਠ ਸੱਦਿਆ ਜਾ ਰਿਹਾ ਹੈ। ਇਸ ਦੇ ਵਿੱਚ ਹਰਿਆਣਾ ਦੀ ਸਮੂਹ ਸਿੱਖ ਕੌਮ ਨੂੰ ਸੱਦਾ ਦਿੱਤਾ ਗਿਆ ਹੈ ਤੇ ਸਮਾਗਮ ਦੇ ਵਿੱਚ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ ਵੀ ਬੁਲਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅੱਜ ਪ੍ਰਬੰਧਕਾਂ ਵੱਲੋਂ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪਹੁੰਚ ਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਇਸ ਸਮਾਗਮ ਦੇ ਵਿੱਚ ਪਹੁੰਚਣ ਦਾ ਸੱਦਾ ਦਿੱਤਾ ਗਿਆ ਤੇ ਨਾਲ ਹੀ ਹਰਿਆਣਾ ਦੇ ਸਿੱਖਾਂ ਦੀਆਂ ਮੁਸ਼ਕਲਾਂ ਬਾਬਤ ਵੀ ਵਿਚਾਰ ਚਰਚਾ ਕੀਤੀ ਗਈ ਹੈ, ਜਦੋਂ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਸਮੂਹ ਹਰਿਆਣਾ ਦੇ ਸਿੱਖਾਂ ਨੂੰ ਇੱਕ ਮੰਚ ਸ੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਹੇਠ ਇਕੱਠੇ ਹੋਣ ਦੀ ਅਪੀਲ ਕੀਤੀ।
ਕਿਸਾਨ ਯੂਨੀਅਨ ਨੇ ਸਿੱਖ ਏਕਤਾ ਦੇ ਲਈ ਬੜਾ ਵਧੀਆ ਕੰਮ ਮਤਲਬ ਆਰੰਭਿਆ ਹੈ, ਜਿਹੜਾ ਕਿ 8 ਸਤੰਬਰ ਨੂੰ ਅਸੀਂ ਕਰਨਾਲ ਵਿਖੇ ਸਾਡੇ ਸਿੱਖਾਂ ਦਾ, ਹਰਿਆਣੇ ਦੇ ਸਿੱਖਾਂ ਦਾ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ। ਉਸ ਇਕੱਠ ਨੂੰ ਲੈ ਕੇ ਅਸੀਂ ਆਪਣਾ ਜਥੇਦਾਰਾਂ ਨੂੰ ਮਿਲ ਰਹੇ ਹਾਂ। ਜਿਸ ਤਰ੍ਹਾਂ ਅੱਜ ਅਸੀਂ ਦਮਦਮਾ ਸਾਹਿਬ ਆ ਕੇ ਸਰਦਾਰ ਜਥੇਦਾਰ ਹਰਪ੍ਰੀਤ ਸਿੰਘ ਨੂੰ ਮਿਲੇ ਹਾਂ, ਇਹਨਾਂ ਤੋਂ ਮਾਨਤਾ ਲਈ ਆ। ਹੋਰ ਫਿਰ ਅੱਗੇ ਅਸੀਂ ਅਕਾਲ ਤਖਤ ਸਾਹਿਬ ਤੇ ਵੀ ਜਾਵਾਂਗੇ, ਉਹਨਾਂ ਜਥੇਦਾਰਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਉਹ ਸਾਡੇ ਸਿੱਖਾਂ ਦੀ ਆ ਕੇ ਹਰਿਆਣੇ 'ਚ ਬਾਂਹ ਫੜਨ। ਇਸ ਤਰ੍ਹਾਂ ਹੀ ਦੂਜੇ ਜਥੇਦਾਰਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਤੇ ਬਾਕੀ ਸਾਡਾ ਸਾਰਾ ਹਰਿਆਣਾ ਜਿਹੜਾ ਇਕੱਠਾ ਹੋ ਕੇ ਮਤਲਬ ਇਸ ਕੰਮ ਨੂੰ ਇੱਕ ਆਪਣੀ ਜਿਹੜੀ ਰਾਜਨੀਤਿਕ ਹੋਂਦ ਆ ਉਸ ਦੇ ਵਾਸਤੇ ਇਹ ਵੱਡਾ ਪ੍ਰੋਗਰਾਮ ਕਰਨ ਜਾ ਰਹੇ। ਇਹ ਸਾਰਾ ਜਿਹੜਾ ਇਹ ਕੰਮ ਹੈ, ਇਹ ਕਿਸਾਨ ਯੂਨੀਅਨ ਨੇ ਆਰੰਭ ਕੀਤਾ। ਉਸ ਦੇ ਨਾਲ ਜਿੰਨੀਆਂ ਵੀ ਪਾਰਟੀਆਂ ਸਾਡੇ ਹਰਿਆਣੇ ਦੀਆਂ ਨੇ, ਉਹ ਸਾਰੀਆਂ ਪਾਰਟੀਆਂ ਉਹਨਾਂ ਦਾ ਸਮਰਥਨ ਕਰ ਰਹੀਆਂ ਔਰ ਇੱਕ ਵੱਡਾ ਹੀ ਇਕੱਠ ਉੱਥੇ ਕਰਾਂਗੇ।
ਕੀ ਮਕਸਦ ਕੀ ਹੈਗਾ ਤੁਹਾਡਾ?
ਜਿਸ ਤਰ੍ਹਾਂ ਕਿ ਸਾਨੂੰ ਰਾਜਨੀਤਿਕ ਵਿੱਚ ਕੋਈ ਹਿੱਸਾ ਨਹੀਂ, ਕੋਈ ਸਾਡੇ ਐਮਐਲਏ ਨਹੀਂ ਬਣਦਾ, ਕੋਈ ਸਾਡਾ ਵਿਧਾਨ ਸਭਾ ਨਹੀਂ ਜਾਂਦਾ, ਸਾਡੀ 18 ਲੱਖ ਵੋਟ ਹੈ ਹਰਿਆਣੇ ਦੇ ਵਿੱਚ।
ਕਰਨਾਲ ਵਿੱਚ 8 ਸਤੰਬਰ ਨੂੰ ਪੂਰੇ ਹਰਿਆਣੇ ਦੇ ਸਿੱਖਾਂ ਦਾ ਇੱਕ ਬਹੁਤ ਵੱਡਾ ਸੰਮੇਲਨ ਹੋਣ ਜਾ ਰਿਹਾ। ਪਿਛਲੇ ਲੰਮੇ ਟਾਈਮ ਤੋਂ ਜਿਹੜੀਆਂ ਵੀ ਸਰਕਾਰਾਂ ਹਰਿਆਣੇ 'ਚ ਰਹੀਆਂ, ਉਹਨਾਂ ਸਿੱਖਾਂ ਦੇ ਨਾਲ ਧੱਕਾ ਕੀਤਾ, ਸਾਨੂੰ ਬਣਦੇ ਹੱਕ ਨਹੀਂ ਦਿੱਤੇ, ਸਾਡੀ ਪੂਰੀ ਹਿੱਸੇਦਾਰੀ ਨਹੀਂ ਦਿੱਤੀ, ਚਾਹੇ ਰਾਜਨੀਤਿਕ ਰੂਪ ਵਿੱਚ ਲਾਓ ਚਾਹੇ ਹੋਰ ਵੀ ਕਿਸੇ ਤਰੀਕੇ ਨਾਲ ਵੀ। ਅਸੀਂ ਆਪਣੀ ਹਿੱਸੇਦਾਰੀ ਨੂੰ ਲੈ ਕੇ, ਆਪਣੇ ਹੱਕਾਂ ਨੂੰ ਲੈ ਕੇ ਪੂਰੇ ਹਰਿਆਣਾ ਦੀ ਸਿੱਖ ਸੰਗਤ 8 ਤਰੀਕ ਨੂੰ ਇਕੱਠੇ ਹੋ ਰਹੀ ਹੈ। ਜਿਵੇਂ ਕਿ ਸਾਡੀ ਹਰਿਆਣੇ 'ਚ 18 ਲੱਖ ਵੋਟ ਹੈ, ਸਾਡਾ 15 ਤੋਂ 20 ਐਮਐਲਏ ਦੀ ਸੀਟਾਂ ਤੇ ਪ੍ਰਭਾਵ ਹੈ। ਸਾਨੂੰ ਕੋਈ ਵੀ ਰਾਜਨੀਤਿਕ ਪਾਰਟੀ 2 ਤੋਂ ਵੱਧ ਸੀਟਾਂ ਨਹੀਂ ਦਿੰਦੀ। ਇੱਕ ਇਹ ਬਹੁਤ ਵੱਡੀ ਹਰਿਆਣਾ ਦੇ ਸਿੱਖਾਂ 'ਚ ਇਸ ਨੂੰ ਲੈ ਕੇ ਰੋਸ ਹੈ। ਇਸ ਤੋਂ ਇਲਾਵਾ ਜੋ ਗੁਰਦੁਆਰਾ ਕਮੇਟੀ ਇਸ ਟਾਈਮ ਹਰਿਆਣਾ 'ਚ ਕੰਮ ਕਰ ਰਹੀ ਹੈ, ਉਹ ਜੋ ਕਮੇਟੀ ਹੈ ਉਹਦੇ ਜਿਹੜੇ ਕੰਮ ਨੇ ਉਹ ਬਹੁਤ ਗਲਤ ਤਰੀਕੇ ਨਾਲ ਕੰਮ ਕਰ ਰਹੇ ਨੇ, ਉਹਨੂੰ ਲੈ ਕੇ ਸੰਗਤਾਂ ਰੋਸ ਹੈ। ਸਾਡੀ ਮੰਗ ਹੈ ਵੀ ਇਸ ਕਮੇਟੀ ਨੂੰ ਭੰਗ ਕਰਕੇ ਤੁਰੰਤ ਇਲੈਕਸ਼ਨ ਕਰਾਇਆ ਜਾਏ, ਜਿਹਦੇ ਨਾਲ ਇੱਕ ਸਾਫ਼ ਸੁਥਰੀ ਸੰਗਤ ਦੁਆਰਾ ਚੁਣੀ ਹੋਈ ਕਮੇਟੀ ਹੋਂਦ ਵਿੱਚ ਆਏ। ਇਸ ਤੋਂ ਇਲਾਵਾ ਹੋਰ ਵੀ ਸਾਡੀ ਜੇ ਪੰਜਾਬੀ ਭਾਸ਼ਾ ਨੂੰ ਹਰਿਆਣੇ ਦੂਜਾ ਦਰਜਾ ਹੈ, ਪਰ ਉਹਦੀ ਉਸ ਤਰੀਕੇ ਨਾਲ ਨਾ ਹੀ ਪੰਜਾਬੀ ਟੀਚਰ ਨੇ ਸਕੂਲਾਂ ਵਿੱਚ, ਨਾ ਹੀ ਪੰਜਾਬੀ ਲਈ ਸਰਕਾਰ ਕੋਈ ਕੰਮ ਕਰ ਰਹੀ। ਸਾਡੀ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ, ਸਾਡੇ ਜਿਹੜੇ ਕੌਮੀ ਪੰਥਕ ਜਾਂ ਸਾਡੇ ਸਮਾਜਿਕ ਜਿੰਨੇ ਮਸਲੇ ਨੇ ਉਹਨਾਂ ਨੂੰ ਲੈ ਕੇ ਅਸੀਂ 8 ਸਤੰਬਰ ਦਾ ਇਕੱਠ ਰੱਖਿਆ।
ਉਧਰ ਦੂਜੇ ਪਾਸੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕਿਹਾ ਹੈ ਕਿ ਹਰਿਆਣੇ ਦਾ ਸਿੱਖ ਆਪਣੀ ਹੋਂਦ ਨੂੰ ਲੈ ਕੇ ਚਿੰਤਾ ਦੇ ਵਿੱਚ ਹੈ। ਉਹਨਾਂ ਕਿਹਾ ਹੈ ਕਿ ਹਰਿਆਣਾ ਦੇ ਸਿੱਖਾਂ ਨੇ ਜੋ ਉਮੀਦਾਂ ਕਾਂਗਰਸ ਜਾਂ ਬੀਜੇਪੀ ਸਰਕਾਰ ਤੋਂ ਲਗਾਈਆਂ ਸੀ, ਸਰਕਾਰਾਂ ਉਹਨਾਂ ਉਮੀਦਾਂ ਤੇ ਖਰੀਆਂ ਨਹੀਂ ਉਤਰੀਆਂ।
ਹਰਿਆਣਾ ਦਾ ਸਿੱਖ ਆਪਣੀ ਹੋਂਦ ਨੂੰ ਲੈ ਕੇ ਬਹੁਤ ਚਿੰਤਤ ਹੈ ਔਰ ਆਪਣੀ ਪਹਿਚਾਨ ਨੂੰ ਲੈ ਕੇ ਵੀ ਬਹੁਤ ਫਿਕਰਮੰਦ ਹੈ। ਜੋ ਉਮੀਦਾਂ ਹਰਿਆਣਾ ਦੇ ਸਿੱਖਾਂ ਨੇ ਕਾਂਗਰਸ ਜਾਂ ਬੀਜੇਪੀ ਸਰਕਾਰਾਂ ਤੋਂ ਲਗਾਈਆਂ, ਇਹ ਸਰਕਾਰਾਂ ਉਹਨਾਂ ਉਮੀਦਾਂ ਤੇ ਖਰੀਆਂ ਨਹੀਂ ਉਤਰੀਆਂ। ਅੱਜ ਜ਼ਰੂਰਤ ਹੈ ਕਿ ਅਸੀਂ ਆਪਣੀ ਸਿੱਖ ਸ਼ਕਤੀ ਨੂੰ ਇੱਕ ਝੰਡੇ ਥੱਲੇ ਇਕੱਠਾ ਕਰੀਏ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦੇ ਵਿੱਚ, ਔਰ ਇਹਦੇ ਲਈ ਹਰਿਆਣੇ ਦੇ ਸੁਹਿਰਦ ਸਿੱਖਾਂ ਨੇ ਰਲ ਮਿਲ ਕੇ 8 ਸਤੰਬਰ ਨੂੰ ਕਰਨਾਲ ਦੀ ਧਰਤੀ ਦੇ ਉੱਤੇ ਅਨਾਜ ਮੰਡੀ ਦੇ ਵਿੱਚ ਹਰਿਆਣਾ ਸਿੱਖ ਸੰਮੇਲਨ ਦਾ ਜੋ ਫੈਸਲਾ ਕੀਤਾ, ਉਹ ਬਹੁਤ ਹੀ ਸ਼ਲਾਘਾਯੋਗ ਫੈਸਲਾ ਹੈ ਔਰ ਹਰਿਆਣੇ ਦੇ ਸਿੱਖਾਂ ਨੂੰ ਇਸ ਫੈਸਲੇ ਦੀ ਕਦਰ ਕਰਦਿਆਂ ਇਸ ਸੰਮੇਲਨ ਦੇ ਵਿੱਚ ਤਨੋਂ ਮਨੋਂ ਧਨੋਂ ਸਹਿਯੋਗ ਦੇਣਾ ਚਾਹੀਦਾ ਹੈ ਔਰ ਹਾਜ਼ਰੀਆਂ ਜਿਹੜੀਆਂ ਨੇ ਉਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਲਵਾਉਣੀਆਂ ਚਾਹੀਦੀਆਂ। ਕੋਈ ਐਸਾ ਪਰਿਵਾਰ, ਕੋਈ ਐਸਾ ਘਰ ਨਾ ਹੋਵੇ ਜਿਹਦਾ ਕੋਈ ਜੀ ਇਸ ਸੰਮੇਲਨ ਦੇ ਵਿੱਚ ਨਾ ਪਹੁੰਚੇ। ਅਸੀਂ ਆਪਣੀ ਹੋਂਦ ਨੂੰ ਸੁਰੱਖਿਅਤ ਰੱਖਣਾ ਹੈ, ਆਪਣੀ ਪਹਿਚਾਣ ਨੂੰ ਸੁਰੱਖਿਅਤ ਰੱਖਣਾ ਹੈ, ਆਪਣੇ ਹੱਕਾਂ ਨੂੰ ਸੁਰੱਖਿਅਤ ਰੱਖਣਾ ਹੈ। ਔਰ ਜੇ ਅਸੀਂ ਆਪਣੇ ਹੱਕਾਂ ਨੂੰ ਸੁਰੱਖਿਅਤ ਰੱਖਣਾ ਚਾਹੁੰਦੇ ਹਾਂ, ਆਪਣੀ ਪਹਿਚਾਣ ਨੂੰ ਸੁਰੱਖਿਅਤ ਰੱਖਣਾ ਚਾਹੁੰਦੇ ਹਾਂ, ਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਅਸੀਂ ਇਕੱਠੇ ਹੋਈਏ ਔਰ ਇਕੱਠੇ ਹੋਵਾਂਗੇ, ਸਾਡੀ ਸਿੱਖ ਸ਼ਕਤੀ ਜਿਹੜੀ ਹੈ ਇਹ ਵਧੇਗੀ।
Jagbani ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।